ਇੱਕ ਨਸ਼ਾ ਤਸਕਰ ਦਾ ਐਨਕਾਊਂਟਰ ਕੀਤਾ ਗਿਆ। ਚੌਦਾਂ ਮਾਮਲੇ ਇਸ ਦੇ ਉੱਤੇ ਦਰਜ ਸਨ ਤੇ ਪੁਲਿਸ ਪਾਰਟੀ ਦੇ ਵੱਲੋਂ ਜਿਹੜਾ ਐਨਕਾਊਂਟਰ ਕਰਕੇ ਇਸ ਨੂੰ ਅਰੈਸਟ ਕੀਤਾ ਗਿਆ। ਤੇ ਇਸ ਤੋਂ ਪਹਿਲਾਂ ਜਦੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਤਾਂ ਉਸ ਵੇਲੇ ਵੀ ਇਹ ਪੁਲਿਸ ਪਾਰਟੀ ਦੇ ਵਿੱਚ ਇਸਨੇ ਆ ਕੇ ਗੱਡੀ ਮਾਰੀ ਸੀ, ਜਿਸ ਦੇ ਬਾਅਦ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਤਾਂ ਐਸਐਸਪੀ ਮਹਿਤਾਬ ਸਿੰਘ ਉਹਨਾਂ ਦੀ ਟੀਮ ਦੇ ਵੱਲੋਂ ਜਿਹੜਾ ਹੈ ਸਾਰਾ ਐਨਕਾਊਂਟਰ ਕੀਤਾ ਗਿਆ, ਸਾਰਾ ਕਾਰਵਾਈ ਜਿਹੜੀ ਹੈ ਪਾਈ ਗਈ ਹੈ। ਉਸ ਤੋਂ ਬਾਅਦ ਜਦੋਂ ਇਸ ਨੂੰ ਫੜਿਆ ਗਿਆ, ਜਦੋਂ ਪੁਲਿਸ ਪਾਰਟੀ ਜਿਸ ਨੇ ਗੱਡੀ ਮਾਰੀ ਸੀ, ਜਦੋਂ ਇਸ ਨੂੰ ਅਰੈਸਟ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਰਿਕਵਰੀ ਲਈ, ਪਿਸਟਲ ਦੀ ਰਿਕਵਰੀ ਲਈ ਇਸ ਨੂੰ ਲਿਜਾਇਆ ਜਾਂਦਾ ਹੈ ਤਾਂ ਉੱਥੇ ਜਾ ਕੇ ਇਹ ਪਿਸਟਲ ਚੱਕ ਕੇ ਹੀ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੰਦਾ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਇਸ ਨੂੰ ਕਾਬੂ ਕੀਤਾ ਹੈ। ਅ, ਜੋ ਗੋਲੀ ਇਸ ਦੇ ਵੱਲੋਂ ਚਲਾਈ ਗਈ ਸੀ ਉਹ ਪੁਲਿਸ ਦੀ ਗੱਡੀ ਦੇ ਉੱਤੇ ਵੀ ਲੱਗੀ ਹੈ। ਤਾਂ ਤਸਵੀਰ ਨਵਾਂ ਸ਼ਹਿਰ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਪਾ ਰਹੇ ਹੋ ਤੁਸੀਂ ਇਸ ਵੇਲੇ ਦੀਆਂ ਤਸਵੀਰਾਂ, ਜਿੱਥੇ ਐਸਐਸਪੀ ਮਹਿਤਾਬ ਸਿੰਘ ਹੁਣੀ ਮੌਜੂਦ ਨੇ ਤੇ ਪੁਲਿਸ ਪਾਰਟੀ ਮੌਜੂਦ ਹੈ। ਤਾਂ ਚੌਦਾਂ ਮਾਮਲੇ ਨਸ਼ਾ ਤਸਕਰ ਦੇ ਉੱਤੇ ਜਿਹੜੇ ਆ ਦਰਜ ਸਨ। ਲਗਾਤਾਰ ਪੁਲਿਸ ਇਸ ਦੀ ਭਾਲ ਵੀ ਕਰ ਰਹੀ ਸੀ, ਪਰ ਅ, ਪੁਲਿਸ ਦੀ, ਪ੍ਰਸ਼ਾਸਨ ਦੀ ਨੱਕ ਦੇ ਥੱਲੇ ਇਹ ਕਾਫੀ ਸਾਰੇ ਕਾਂਡ ਕਰਦਾ ਸੀਗਾ, ਨਸ਼ੇ ਦੀ ਸਪਲਾਈ ਕਰਦਾ ਸੀ ਤੇ ਗੈਰ ਕਾਨੂੰਨੀ ਇਸ ਦੇ ਕੋਲ ਪਿਸਟਲ ਵੀ ਜਿਹੜਾ ਹੈ ਉਹ ਬਰਾਮਦ ਹੋਏ ਨੇ। ਤਾਂ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਤਾਂ ਤਸਵੀਰਾਂ ਦੇਖ ਪਾ ਰਹੇ ਹੋ ਤੁਸੀਂ। ਹਾਲਾਂਕਿ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਵੀ ਚਲਾਈ ਹੋਈ ਹੈ, ਤਾਂ ਉਸ ਨੂੰ ਲੈ ਕੇ ਜੋ ਨਸ਼ਾ ਤਸਕਰ ਨੇ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨਾਂ ਦੀ ਪ੍ਰਾਪਰਟੀਆਂ ਫਰੀਜ਼ ਕੀਤੀਆਂ ਜਾ ਰਹੀਆਂ, ਉਹਨਾਂ ਦੀ ਪ੍ਰਾਪਰਟੀਆਂ ਨੂੰ ਡੈਮੋਲਾਈਜ਼ ਜਿਹੜਾ ਹੈ ਉਹ ਕੀਤਾ ਜਾ ਰਿਹਾ।
ਉਹਦੇ ਵਿੱਚ ਇੱਕ ਅਮਨ ਨੂੰ ਰਾਉਂਡ ਅਪ ਕਰਨ ਲਈ ਸੀਆਈਏ ਟੀਮ ਨੇ ਨਾਕਾ ਲਗਾਇਆ ਹੋਇਆ ਸੀ ਤੇ ਉਹਨੇ ਉਹ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਉਸ ਦਿਨ ਉਹਦੇ ਕੋਲ ਵੈਪਨ ਵੀ ਸੀਗਾ, ਜਿਹਦੇ ਤਹਿਤ ਹੀ ਇਹ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਗਈ ਤੇ ਕੱਲ੍ਹ ਹੀ ਇਸ ਨੂੰ, ਅਮਨ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਲਈ ਉਹਨੂੰ ਲਿਆਂਦਾ ਗਿਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ, ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ ਐਸਐਚਓ ਦੀ ਗੱਡੀ ਦੇ ਉੱਤੇ ਫਾਇਰ ਲੱਗਿਆ ਤੇ ਰਿਟੈਲੀਏਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਜਿਹੜਾ ਉਹ ਅਮਨ ਹੈ ਉਹ ਇੰਜਰਡ ਹੋ ਗਿਆ। ਉਹਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਾਇਆ।